ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਸੀ, ਕੋਈ ਮਹਾਂਕਾਲ ਦੇ ਦਰਸ਼ਨ ਕਰਾਓ। ਮਹਾਂਕਾਲ ਜੋ ਅਕਾਲ ਪੁਰਖ ਮਹਾਂਕਾਲ ਹੈ, ਸੰਗਤ ਜੀ, ਉਹ ਸਰਗੁਣ ਸਰੂਪ ਵਿੱਚ ਆਏ, ਉਹ ਕਿਹੋ ਜਿਹਾ ਹੋਏਗਾ, ਉਹਦਾ ਦਰਸ਼ਨ। ਉਦੋਂ ਬਾਬਾ ਫਤਿਹ ਸਿੰਘ ਜੀ ਕਮਰੇ 'ਚ ਗਏ, ਜਿਸ ਕਮਰੇ 'ਚ ਤਿਆਰ ਹੋ ਕੇ ਆਏ, ਉਹ ਕਮਰਾ ਅੱਜ ਵੀ ਹੈ ਅਨੰਦਪੁਰ ਸਾਹਿਬ ਵਿੱਚ। ਤਿਆਰ ਹੋਣ ਵਾਸਤੇ ਸਤ ਸੰਗਤ ਜੀ ਆਪ ਸੱਚਖੰਡ ਤੋਂ ਸਾਰੀਆਂ ਦਾਤਾਂ, ਉਹ ਦਮਾਲਾ, ਉਹ ਨੀਲਾ ਚੋਲਾ ਤੇ ਉਹ ਸ਼ਸਤਰ ਬਸਤਰ, ਉਹ ਚੰਜ ਤੋੜਾ, ਉਹ ਚੱਕਰ, ਸਾਰਾ ਕੁਝ ਸੱਚਖੰਡ ਤੋਂ ਆਇਆ। ਤੇ ਸਤ ਸੰਗਤ ਜੀ ਬਾਬਾ ਜੀ ਨੇ, ਬਾਬਾ ਫਤਿਹ ਸਿੰਘ ਜੀ ਨੇ ਉੱਚਾ ਨੀਲਾ ਦਮਾਲਾ ਉੱਤੇ ਫਰਲਾ ਛੱਡਿਆ, ਜਿਹੜੇ ਜਥੇਦਾਰ ਛੱਡਦੇ ਨੇ, ਮਹਾਂਕਾਲ ਕਹਿੰਦੇ ਉਹਨਾਂ ਨੂੰ ਆਪਾਂ ਨਿਹੰਗ ਸਿੰਘ, ਉੱਤੇ ਫਰਲਾ ਛੱਡਿਆ, ਨੀਲਾ ਬਾਣਾ ਤੇ ਨਾਲੇ ਚੱਕਰ ਤੋੜਾ ਸਜਾਇਆ ਤੇ ਨਾਲੇ ਸਤ ਸੰਗਤ ਜੀ ਮੋਢੇ ਤੇ ਢਾਲ ਸਜਾਈ, ਹੱਥ ਵਿੱਚ ਬਰਛਾ ਫੜਿਆ, ਗਾਤਰੇ ਤੇਗੇ ਸਜਾ ਕੇ ਅਕਾਲ ਅਕਾਲ ਗਜਾਂਦੇ ਹੋਏ ਜਦੋਂ ਮਹਾਰਾਜ ਦੇ ਦਰਬਾਰ 'ਚ ਪਹੁੰਚੇ, ਜਿੱਥੇ ਸਿੰਘ ਸਾਰੇ ਸਤ ਸੰਗਤ ਜੀ ਸ਼ਰਧਾ ਨਾਲ ਝੁਕ ਗਏ, ਉੱਥੇ ਆਪ ਬਾਜਾਂ ਵਾਲਾ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਉੱਠ ਕੇ ਬਾਬਾ ਫਤਿਹ ਸਿੰਘ ਦੇ ਸਾਹਮਣੇ ਹੱਥ ਜੋੜ ਕੇ ਉਹਨਾਂ ਫਤਿਹ ਆਪ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਕਈ ਇਹ ਮਹਾਂਕਾਲ ਦਾ ਸਰੂਪ ਹੈ, ਇਹ ਸਰੂਪ ਮਹਾਂਕਾਲ।
ਵਾਹਿਗੁਰੂ ਜੀ ਕੀ।